ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਇੱਥੋਂ ਜੇ ਰੱਖ ਦਿਓ ਇੱਜ਼ਤ ਸੇਵਾ ਸਿੰਘ ਭਾਈ ਦੀ, ਮੇਰੀ ਵੀ ਰਹਿ ਜੇ ਸਿੰਘੋ ਪੱਗ ਵਟਾਈ ਦੀ। ਕੱਲਾ ਮੈਂ ਕੋ ਨਹੀਂ ਸਕਦਾ ਪਿੰਡ ਦੇ ਕੱਠ ਭਾਰੇ ਚੋਂ, ਕੱਢ ਕੇ ਤੇ ਲੈ ਜੋ ਸਿੰਘੋ ਗਊਆਂ ਨੂੰ ਗਾਰੇ ਚੋਂ, ਕੱਢ ਕੇ ਲੈ ਜਾਓ ਖਾਲਸਾ। ਉਹ ਰਸਤੇ ਵਿੱਚ ਮਿਲ ਗਏ ਦੁਸ਼ਮਣ ਲੁੱਟ ਨੂੰ ਬੇਤਾਬ ਜੀ, ਚੱਲੀਆਂ ਅੱਠ ਪਹਿਰ ਗੋਲੀਆਂ ਉਥੇ ਬੇਹਿਸਾਬ ਜੀ। ਹੋ ਗਈਆਂ ਕਈ ਰਾਈਫਲਾਂ ਵਿੱਚੋਂ ਖਰਾਬ ਜੀ। ਪਰਸੋਂ ਦੀ ਮਿਲੀ ਪੀਣ ਨੂੰ ਪਾਣੀ ਦੀ ਬੁੱਕ ਨਹੀਂ। ਸੱਚੀ ਗੱਲ ਸੁਣ ਲੈ ਮੀਆਂ, ਤੇਰੇ ਤੋਂ ਲੁੱਕ ਨਹੀਂ। ਸੱਚੀ ਗੱਲ ਸੁਣੋ ਖਾਨ ਜੀ।